ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਮਾਰੂ ਦੇ ਅੰਦਰ ਇਹ ਪਾਵਨ ਸ਼ਬਦ ਸਰਵਣ ਕੀਤਾ ਹੈ। ਅੱਜ ਦਾ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਪਚਾਨਵੇਂ ਤੇ ਸ਼ੋਭਾਇਮਾਨ ਹੈ। ਸਾਹਿਬ ਫਰਮਾਨ ਕਰ ਰਹੇ ਨੇ, ਮੇਰੇ ਮਨ ਨਾਮ ਜਪਤ ਤਰਿਆ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਦਿਆਂ ਅਨੇਕਾਂ ਪ੍ਰਾਣੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ, ਪਾਰ ਹੋ ਗਏ। ਫਿਰ ਅੱਗੇ ਦੋ ਨਾਮ ਲਏ ਨੇ, ਧੰਨਾ ਜੱਟ, ਧੰਨਾ ਭਗਤ ਜੀ, ਜਿਹੜੇ ਜ਼ਿਮੀਂਦਾਰ ਘਰਾਣੇ ਨਾਲ ਸੰਬੰਧਿਤ ਨੇ। ਬਾਲਮੀਕ ਬਟਵਾਰਾ, ਬਟਵਾਰਾ ਕਹਿੰਦੇ ਨੇ ਜੀ ਡਾਕੂ ਨੂੰ, ਰਾਹ ਵਿੱਚ ਜਾਂਦੇ ਰਾਹੀਆਂ ਪੰਧੀਆਂ ਨੂੰ ਮਾਰਨ ਵਾਲਾ, ਲੁੱਟਣ ਵਾਲਾ ਜਾਂ ਰਾਤ ਨੂੰ ਸੰਨ੍ਹ ਲਾ ਕੇ ਘਰਾਂ 'ਚ ਚੋਰੀ ਕਰਨ ਵਾਲਾ। ਗੁਰਮੁਖ ਪਾਰ ਪਿਆ, ਧੰਨਾ ਜੱਟ ਪਾਰ ਲੰਘ ਗਿਆ ਜੀ। ਗੁਰਮੁਖ ਗੁਰੂ ਦੀ ਸ਼ਰਨ ਪੈ ਕੇ ਇਹ ਬਾਲਮੀਕ ਰਿਸ਼ੀ ਬਣ ਗਿਆ, ਜਿਹੜਾ ਬਾਲਮੀਕ ਬਟਵਾਰਾ ਸੀ, ਡਾਕੂ ਸੀ। ਸਾਹਿਬ ਆਖਿਆ ਉਹ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਬਾਣੀ ਜਦੋਂ ਇਸ ਜਿੰਦ ਨੂੰ ਪ੍ਰੇਰਿਤ ਕਰੇਗੀ, ਨਾਮ ਜਪਣ ਦੀ ਗੱਲ ਆਖੇਗੀ, ਸੇਵਾ ਦੀ ਗੱਲ ਆਖੇਗੀ, ਉਦੋਂ ਆਧਾਰ ਮਨ ਬਣੇਗਾ ਸਾਡਾ, ਕਿਉਂਕਿ ਮਨ ਹੀ ਸਾਨੂੰ ਇੱਧਰ ਉੱਧਰ ਲੈ ਕੇ ਜਾ ਰਿਹਾ ਹੈ। ਆਪਾਂ ਬੈਠੇ ਗੁਰੂ ਘਰ ਹਾਂ, ਗੁਰਬਾਣੀ ਕਹਿੰਦੀ ਮਨ ਨਹੀਂ ਤੁਹਾਡਾ ਇੱਥੇ ਬੈਠਾ। ਇਸ ਕਰਕੇ ਸਤਿਗੁਰਾਂ ਆਖਿਆ ਸੁਚੇਤ ਹੋਈ ਸਾ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਗੱਡੀ ਚਲਾਉਂਦਿਆਂ ਰਸਤੇ ਵਿੱਚ ਸਾਨੂੰ ਕੁਝ ਬੋਰਡ ਪ੍ਰਾਪਤ ਹੁੰਦੇ ਨੇ ਥਾਂ ਥਾਂ 'ਤੇ, ਜਿੱਥੇ ਲਿਖਿਆ ਹੁੰਦਾ ਸਾਵਧਾਨੀ ਹਟੀ ਦੁਰਘਟਨਾ ਘਟੀ, ਵੀ ਉੱਥੇ ਵੀ ਸਾਵਧਾਨਤਾ ਚਾਹੀਦੀ। ਤੁਸੀਂ ਗੱਲਾਂ ਕਰ ਰਹੇ ਹੋ, ਕਿਸੇ ਦੂਜੇ ਪਾਸੇ ਵੇਖ ਰਹੇ ਹੋ, ਵਹੀਕਲ ਕਿਸੇ ਦੂਜੇ ਨਾਲ ਟਕਰਾ ਜਾਏਗਾ।
ਸਤਿਗੁਰ ਆਖਿਆ ਬਾਣੀ ਪੜ੍ਹਦਿਆਂ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇੰਨਾ ਜਪ, ਇੰਨੀ ਆਰਾਧਨਾ ਕਰ, ਬਸ ਲੱਗਾ ਰਹਿ, ਹੌਲੀ ਹੌਲੀ ਇਹ ਆਪੇ ਟਿਕ ਜਾਏਗਾ। ਜੇ ਮਨ ਆਖੇ ਨਹੀਂ ਜਪਣਾ ਤੇ ਮਨ ਨੂੰ ਕਹਿ ਵੀ ਫਲਾਣਾ ਇਹ ਜਪ ਕੇ ਤਰਿਆ, ਮਨ ਨੂੰ ਸਮਝਾ ਵੀ ਇਹ ਜਪਣ ਕਰਕੇ ਇਹਨਾਂ ਨੂੰ ਵੱਡੀਆਂ ਪਦਵੀਆਂ ਮਿਲੀਆਂ ਨੇ। ਨੀਚ ਜਪਤ ਹਰ ਜਪਤਿਆਂ ਊਤ, ਨੀਚ ਜਾਤ ਹਰ ਜਪਤਿਆਂ ਊਤਮ ਪਦਵੀ ਪਾਈ, ਵੀ ਉਹਨਾਂ ਨੇ ਵੱਡੀਆਂ ਵੱਡੀਆਂ ਪਦਵੀਆਂ ਪਾ ਲਈਆਂ, ਫਿਰ ਤੂੰ ਕਿਉਂ ਨਹੀਂ ਜਪ ਸਕਦਾ, ਤੂੰ ਕਿਉਂ ਨਹੀਂ ਲੱਗਦਾ ਇਸ ਪਾਸੇ? ਸਾਹਿਬਾਂ ਨੇ ਬਾਣੀ ਵਿੱਚ ਬਿਆਨ ਕੀਤਾ ਵੀ ਭਗਤ ਧੰਨਾ ਕਿਵੇਂ ਲੱਗਾ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ, ਆਦ ਨਾਮ ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਇਹਨਾਂ ਇਸ ਸ਼ਬਦ ਵਿੱਚ ਭਗਤਾਂ ਦਾ ਜ਼ਿਕਰ ਕੀਤਾ। ਸੈਨ ਨਾਈ ਬੁੱਤਕਾਰੀਆਂ ਉਹ ਕਰ ਕਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਸਾਰੇ ਭਗਤਾਂ ਦਾ ਜ਼ਿਕਰ ਕਰਕੇ ਸਤਿਗੁਰੂ ਸਮਝਾਉਂਦੇ ਨੇ ਵੀ ਜਦੋਂ ਇਹ ਸਾਰੀਆਂ ਗੱਲਾਂ ਭਗਤ ਧੰਨੇ ਨੇ ਸੁਣੀਆਂ ਤੇ ਭਗਤ ਧੰਨਾ ਬੰਦਗੀ ਕਰਦਾ, ਐਵੇਂ ਨਹੀਂ ਪੱਥਰ ਦੀ ਪੂਜਾ ਸ਼ੁਰੂ ਕਰ ਦਿੱਤੀ, ਪਹਿਲੋਂ ਤਪੱਸਿਆ ਕੀਤੀ। ਆਪਾਂ ਸਿਰਫ ਇੰਨੀ ਸਾਖੀ ਸੁਣੀ ਕਿ ਪੰਡਤ ਤਰਲੋਚਨ ਨੇ ਮਜ਼ਾਕ ਕੀਤਾ ਗਾਂ ਵੀ ਇਹ ਭੋਗ ਲਵਾਉਣਾ ਠਾਕੁਰ ਹੈ, ਪੱਥਰ ਦੀ ਮੂਰਤੀ ਦੇ ਦਿੱਤੀ। ਇੰਨੀ ਨਹੀਂ, ਇਹਨੂੰ ਸਮਝ ਸੀ। ਬੜੀ ਵੱਡੀ ਆਰਾਧਨਾ ਕੀਤੀ ਭਗਤ ਧੰਨਾ ਜੀ ਨੇ। ਆਤਮਿਕ ਪੱਖ ਬੜਾ ਉੱਚਾ ਹੋ ਚੁੱਕਾ ਹੈ, ਬੜੀ ਵੱਡੀ ਭਾਵਨਾ ਬਣ ਚੁੱਕੀ ਹੈ ਰੱਬ ਪ੍ਰਤੀ, ਕਿਉਂਕਿ ਜਦੋਂ ਕੋਈ ਸਾਖੀਆਂ ਸੁਣ ਲੈਂਦਾ ਫਿਰ ਸਨੇਹ ਬਣਦਾ। ਆਪਾਂ ਸਾਖੀ ਸੁਣੀ ਵੀ ਫਲਾਣਾ ਹਰਿਮੰਦਰ ਸਾਹਿਬ ਤੋਂ ਠੀਕ ਹੋਇਆ, ਉਹਦਾ ਇਹ ਦੁੱਖ ਕੱਟਿਆ ਗਿਆ, ਤੇ ਸਾਡਾ ਵਿਸ਼ਵਾਸ ਬਣਦਾ, ਆਪਾਂ ਵੀ ਜਾਂਦੇ ਹਾਂ। ਹੋਰਨਾਂ ਨੂੰ ਵੀ ਦੱਸਿਆ ਜਾਂਦਾ ਵੀ ਤੁਸੀਂ ਉੱਥੇ ਜਾ ਕੇ ਜੋਦੜੀ ਕਰਾ ਲਓ, ਉੱਥੇ ਕੰਮ ਬਣ ਸਕਦਾ ਹੈ। ਤੇ ਸਾਹਿਬ ਕਹਿੰਦੇ ਨੇ ਸਾਰੇ ਭਗਤਾਂ ਦੀਆਂ ਸਾਖੀਆਂ ਸੁਣੀਆਂ ਤੇ ਫਿਰ ਇਹ ਬਿਧ ਸੁਣ ਕੈ ਜੱਟ ਰੋ, ਇਹ ਬਿਧ ਇਹ ਬਿਧ ਸੁਣ ਕੈ ਜੱਟ ਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆ, ਧੰਨਾ ਵਡ ਭਾਗਾ, ਧੰਨੈ ਸੇਵਿਆ ਬਾਲ ਬੁੱਧ, ਤ੍ਰਿਲੋਚਨ ਗੁਰ ਮਿਲ ਪਈ ਸਿੱਧ।
ਵੇਣੀ ਕੋ ਗੁਰ ਕੀਓ ਪ੍ਰਗਾਸ। ਇਹਨਾਂ ਭਗਤਾਂ ਦਾ ਹਵਾਲਾ ਦਿੱਤਾ ਵੀ ਜਿਹੜਾ ਸਿਮਰਨ ਕੀਤਾ, ਚਿੰਤਨ ਕੀਤਾ, ਉਹ ਚਿੰਤਨ ਤੇ ਬਾਲ ਹੁੰਦੇ ਸੀ, ਅਣਜਾਣਪੁਣਾ ਵੀ ਇਹ ਜਪਦੇ ਨੇ, ਮੈਂ ਕਿਉਂ ਨਹੀਂ। ਇੱਕ ਥੋੜ੍ਹਾ ਜਿਹਾ ਮਨ ਵਿੱਚ ਇਹ ਭਾਵ ਵੀ ਸੀ ਵੀ ਰਵਿਦਾਸ ਚਮਾਰ ਨੂੰ ਮਿਲ ਸਕਦਾ ਹੈ, ਕਬੀਰ ਜੁਲਾਹੇ ਨੂੰ ਮਿਲ ਸਕਦਾ ਹੈ, ਸੈਣ ਨਾਈ ਨੂੰ ਰੱਬ ਮਿਲ ਸਕਦਾ ਹੈ, ਛਿੰਬੇ ਨਾਮਦੇਵ ਨੂੰ ਮਿਲ ਸਕਦਾ ਹੈ। ਤੇ ਭਗਤ ਧੰਨਾ ਕਹਿੰਦਾ ਆਪਾਂ ਤੇ ਜ਼ਿਮੀਂਦਾਰ, ਆਪਾਂ ਨੂੰ ਕਿਉਂ ਨਾ ਮਿਲੇਗਾ, ਆਪਾਂ ਵੀ ਤਾਂ ਉਹਦੇ ਭਗਤ ਬਣ ਸਕਦੇ ਹਾਂ ਨਾ। ਇਹ ਸਾਰਾ ਕੁਝ ਵਿਚਾਰ ਕਰਕੇ ਬੰਦਗੀ ਕਰਦਾ ਹੈ। ਜਿਹੜਾ ਸਮੇਂ ਦਾ ਪੰਡਤ ਸੀ ਤਰਲੋਚਨ, ਉਹਨੂੰ ਪੁੱਛਦਾ ਹੈ ਕਿ ਤੂੰ ਆਰਾਧਨਾ ਕਰਨਾ, ਮੈਨੂੰ ਢੰਗ ਦੱਸ, ਮੈਂ ਚਾਹੁੰਦਾ ਮਿਲਣਾ ਪਰਮੇਸ਼ਰ ਨੂੰ, ਮੈਂ ਚਾਹੁੰਦਾ ਆਰਾਧਨਾ ਕਰਨੀ, ਮੇਰਾ ਚਿੱਤ ਕਰਦਾ ਮੈਂ ਰੱਬ ਨਾਲ ਜੁੜਾਂ, ਮੇਰਾ ਚਿੱਤ ਕਰਦਾ ਮੈਂ ਪਰਮੇਸ਼ਰ ਨਾਲ ਜੁੜਾਂ, ਮੇਰਾ ਚਿੱਤ ਕਰਦਾ ਮੈਂ ਉਹਦੇ ਵਿੱਚ ਸਮਾ ਜਾਵਾਂ। ਇਹਨੇ ਆਖਿਆ ਵੀ ਇਹ ਤੇ ਠਾਕੁਰ ਪੂਜਾ ਕਰਨੀ ਪੈਂਦੀ। ਕਹਿਣ ਲੱਗਾ ਠਾਕੁਰ ਕਿੱਥੋਂ ਲਿਆਵਾਂ? ਕਹਿੰਦਾ ਵੀ ਆਪਣੀ ਲਵੇਰੀ ਗਾਂ ਦੇ ਤੇ ਮੇਰੇ ਘਰੋਂ ਇਹ ਠਾਕੁਰ ਲੈ ਜਾ। ਹਾਂ, ਜੋ ਕੁਝ ਖਾਣਾ ਪਹਿਲੋਂ ਠਾਕੁਰ ਨੂੰ ਭੋਗ ਲੱਗਣਾ ਚਾਹੀਦਾ ਹੈ। ਕਈ ਕਹਿੰਦੇ ਨੇ ਜੀ ਇਹ ਪ੍ਰੇਰਨਾ ਹੈ ਪੱਥਰ ਪੂਜਾ ਦੀ। ਨਹੀਂ, ਭਗਤ ਧੰਨੇ ਨੂੰ ਪੰਡਤ ਤਰਲੋਚਨ ਨੇ ਮਜ਼ਾਕ ਕੀਤਾ, ਪਰ ਉਹਨੇ ਇਸ ਤਰ੍ਹਾਂ ਆਰਾਧਨਾ ਕੀਤੀ, ਰੱਬ ਨੇ ਸਾਹਮਣੇ ਆ ਕੇ ਭੋਗ ਲਾਇਆ। ਛਕੇ ਨਹੀਂ, ਕਹਿੰਦਾ ਛਕਣਾ ਹੀ ਤਾਂ ਹੈ। ਤਰਲੋਚਨ ਕਹਿੰਦਾ ਸੀ ਤੂੰ ਭੋਗ ਲਾਉਂਦਾ, ਭੋਗ ਲਾਉਣਾ ਪਏਗਾ। ਦਾਤਾ ਭੋਗ ਲਾਏਗਾ ਤੇ ਤਾਂ ਛਕਾਂਗਾ। ਫਿਰ ਮਿਲੇ ਪ੍ਰਤੱਖ ਗੁਸਈਆਂ, ਪ੍ਰਤੱਖ ਪ੍ਰਗਟ ਹੋਏ ਰੱਬ, ਇਹਦੀ ਆਰਾਧਨਾ ਤੋਂ ਖੁਸ਼ ਹੋ ਗਏ। ਤੇ ਭਗਤ ਧੰਨਾ ਜੀ ਭਗਤ ਬਣ ਕੇ ਕਹਿੰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਨ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਨੀਆਂ ਚਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਇਹ ਦਾਤਾਂ ਮੰਗੀਆਂ ਜੀ, ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ।
ਕਹਿਣ ਲੱਗੇ, ਦਾਤਾ, ਇਹ ਤੇ ਨਿਤਾ ਪ੍ਰਤੀ ਦੀ ਚਾਹੀਦੀਆਂ ਨੇ ਚੀਜ਼ਾਂ। ਕਥਾਵਾਂ ਕਹਿੰਦੀਆਂ ਨੇ ਵੀ ਭਗਤ ਧੰਨੇ ਦੀਆਂ ਗਾਵਾਂ ਚਾਰਦਾ ਪਰਮੇਸ਼ਰ। ਤਰਲੋਚਨ ਸ਼ੱਕ ਕਰ ਲੈਂਦਾ ਹੈ। ਇਹਨੇ ਆਖਿਆ ਵੀ ਇੰਝ ਨਹੀਂ ਹੋ ਸਕਦਾ, ਮੈਂ ਤੇ ਤੈਨੂੰ ਮਜ਼ਾਕ ਕੀਤਾ ਸੀ। ਆਪ ਬਣ ਜਾਂਦਾ ਜੀ, ਇੱਕ ਪੰਡਤ ਮੰਨਦਾ, ਕਹਿੰਦਾ ਮੈਂ ਤੇ ਐਵੇਂ ਪੱਥਰ ਦੀ ਮੂਰਤੀ ਪੱਥਰ ਦਿੱਤਾ ਸੀ ਤੈਨੂੰ, ਤੂੰ ਉਹਨੂੰ ਠਾਕੁਰ ਬਣ ਕੇ ਪੂਜਿਆ, ਉਹ ਪ੍ਰਗਟ ਹੋ ਗਿਆ। ਭਗਤ ਕਹਿੰਦਾ ਹਾਂ, ਨੱਕੇ ਮੋੜਦਾ, ਸੱਚੀ ਮੁੱਚੀ ਪ੍ਰਗਟ ਹੋਇਆ, ਸੱਚੀ ਮੁੱਚੀ ਗਾਵਾਂ ਮੱਝਾਂ ਮੇਰੀਆਂ ਚਰਾਉਂਦਾ ਹੈ, ਮੇਰੀ ਜ਼ਮੀਨ ਨੂੰ ਪਾਣੀ ਲਾਉਂਦਾ ਪਰਮੇਸ਼ਰ। ਇਹ ਕਹਿੰਦਾ ਮੈਨੂੰ ਵਿਖਾ। ਇਹ ਨਾਲ ਲੈ ਕੇ ਭਗਤ ਜੀ ਆਪਣੇ ਖੇਤਾਂ ਵਿੱਚ ਨਾਲ ਲਗਾਏ, ਪਰ ਨਹੀਂ ਦਰਸ਼ਨ ਦਿੱਤੇ। ਤਰਲੋਚਨ ਕਹਿੰਦਾ ਬਸ ਮੈਂ ਕਹਿੰਦਾ ਸਾਂ ਨਾ ਝੂਠ ਬੋਲਦਾ ਹੈ। ਇਹਨੇ ਗੱਲਬਾਤ ਕੀਤੀ ਪਰਮੇਸ਼ਰ ਨਾਲ, ਮਾਲਕਾ ਮੈਨੂੰ ਨਜ਼ਰ ਆਉਂਦਾ, ਇਹਨੂੰ ਕਿਉਂ ਨਹੀਂ? ਉਹਨੇ ਆਖਿਆ ਤੇਰੇ ਨਾਲ ਧਰੋਹ ਕੀਤਾ, ਠੱਗਾਂ ਨਾਲ, ਦਰੋਹੀਆਂ ਨਾਲ, ਮਾੜੇ ਵਿਚਾਰਾਂ ਵਾਲਿਆਂ ਨਾਲ, ਮਾੜੇ ਖਿਆਲਾਂ ਵਾਲਿਆਂ ਨਾਲ ਮੈਂ ਨਹੀਂ ਖਲੋਂਦਾ। ਇਹਦੇ ਵਿਚਾਰ ਮਾੜੇ ਨੇ, ਅੰਦਰੋਂ ਮਲੀਨਤਾ ਇਹਦੇ ਅੰਦਰ, ਇਹ ਤੇ ਠੱਗ ਕੇ ਲਗਿਆ ਤੇਰੀ ਲਵੇਰੀ ਗਾਂ। ਭਗਤ ਕਹਿੰਦਾ ਦਾਤਾ ਵੀ ਮੈਨੂੰ ਤੇ ਤੂੰ ਭਗਤ ਬਣਾ ਦਿੱਤਾ ਨਾ, ਮੈਨੂੰ ਇਹ ਠੱਗ ਨਹੀਂ ਵਿਖਾਈ ਦਿੰਦਾ, ਮੈਨੂੰ ਤੇ ਇਹਦੇ ਵਿੱਚੋਂ ਵੀ ਤੇਰੇ ਦਰਸ਼ਨ ਹੋ ਰਹੇ ਨੇ, ਮੇਰੇ ਕਰਕੇ ਇਹਨੂੰ ਦਰਸ਼ਨ ਦੇ ਦੇ, ਨਹੀਂ ਤੇ ਇਹਨੇ ਆਖਣਾ ਵੀ ਭਗਤ ਤੇਰਾ ਝੂਠ ਬੋਲਦਾ ਹੈ। ਮਹਾਰਾਜ ਨੇ ਆਖਿਆ ਭਗਤ ਧੰਨੇ, ਫਿਰ ਇਹਨੂੰ ਆਖ ਜਿੱਥੇ ਤੇਰੇ ਚਰਨ ਨੇ, ਤੇਰੇ ਚਰਨਾਂ ਦੀ ਧੂੜ ਜਿਹੜੀ ਹੈ ਆਪਣੇ ਨੇਤਰਾਂ ਨੂੰ ਲਾਏ ਤੇ ਇਹਨੂੰ ਫਿਰ ਦਰਸ਼ਨ ਦਿਆਂਗਾ। ਆਪਣੇ ਕੀਤੇ ਗੁਨਾਹ ਦੀ ਮੁਆਫੀ ਮੰਗੇ, ਮੰਗੀ ਫਿਰ ਜੀ ਉਸ ਪੰਡਤ ਨੇ। ਭਗਤ ਧੰਨੇ ਦੀ ਪੈਲੀ ਵਿੱਚ, ਜ਼ਮੀਨ ਵਿੱਚ ਇਹਨੂੰ ਵੀ ਦੀਦਾਰ ਹੋਏ। ਸਤਿਗੁਰ ਆਖਿਆ ਜਿਹੜਾ ਆਰਾਧਨਾ ਕਰਦਾ ਹੈ ਉਹ ਉਸ ਪਰਮੇਸ਼ਰ ਪ੍ਰਤੀ ਭਾਵੁਕ ਹੋ ਜਾਂਦਾ ਹੈ, ਉਹਦੇ ਵਿੱਚੋਂ ਰੱਬ ਪ੍ਰਗਟ ਹੋ ਜਾਂਦਾ ਹੈ। ਇੱਥੇ ਸਤਿਗੁਰੂ ਕਹਿੰਦੇ ਨੇ ਇਹਨਾਂ ਨੂੰ ਮਿਲਿਆ ਜੀ ਧੰਨਾ ਜੱਟ ਵਾਲਮੀਕ ਮਟਵਾਰਾ ਗੁਰਮੁਖ ਪਾਰ ਪਾਇਆ। ਚੌਥੇ ਪਾਤਸ਼ਾਹ ਵੀ ਇਹ ਸੰਸਾਰ ਭਵ ਸਾਗਰ ਤੋਂ ਪਾਰ ਹੋ ਗਏ, ਰੱਬ ਨਾਲ ਜੁੜ ਗਏ। ਵਾਲਮੀਕ ਦੀ ਗਾਥਾ ਆਪ ਜੀ ਨੇ ਸ਼ਰਵਣ ਕੀਤੀ ਹੈ। ਚੋਰੀ ਕਰਨ ਜਾਂਦਾ ਹੈ, ਕੋਈ ਸਾਜੋ ਸਮਾਨ ਨਹੀਂ ਮਿਲਦਾ, ਸ਼ਰਮ ਦਾ ਮਾਰਾ ਘਰ ਨਹੀਂ ਜਾਂਦਾ, ਜੰਗਲ ਵਿੱਚ ਚਲਾ ਜਾਂਦਾ ਵੀ ਘਰ ਵਾਲੇ ਆਖਣਗੇ ਲਿਆ ਸੌਦਾ। ਅੱਜ ਅਸੀਂ ਖਬਰਾਂ ਪੜ੍ਹਾਂਗੇ ਵੀ ਫਲਾਣੇ ਥਾਂ ਕਿਸਾਨ ਨੇ ਖੁਦਕੁਸ਼ੀ ਕੀਤੀ ਜਾਂ ਆਰਥਿਕ ਪੱਖ ਤੋਂ ਕਮਜ਼ੋਰ ਕਿਸੇ ਨੇ ਖੁਦਕੁਸ਼ੀ ਕੀਤੀ, ਉਹਨੂੰ ਪਤਾ ਹੈ ਮੈਥੋਂ ਪਰਿਵਾਰ ਨਹੀਂ ਪਲਦਾ, ਸਮੇਂ ਦੇ ਹਾਲਾਤ ਇਹੋ ਜਿਹੇ ਹੋ ਗਏ, ਸਮੇਂ ਨਾਲ ਟਕਰਾ ਨਾ ਸਕਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਵਾਲਮੀਕ ਕਹਿੰਦਾ ਵੀ ਘਰ ਵਾਲੇ ਗੁੱਸੇ ਹੋਣਗੇ, ਅੱਜ ਤੇ ਕੋਈ ਮਾਲ ਮਿਲਿਆ ਨਹੀਂ, ਰੋਜ਼ ਠੱਗੀ ਕਰਦਾ, ਠੱਗ ਕੇ ਲਿਆਉਂਦਾ, ਬੱਚਿਆਂ ਨੂੰ ਖਵਾਉਂਦਾ।
ਇਹ ਜੰਗਲ ਵਿੱਚ ਸੀ, ਤਿੰਨ ਰਿਸ਼ੀ ਬੈਠੇ ਨੇ ਜੰਗਲ 'ਚ, ਉਹਨਾਂ ਕੋਲ ਲੋਟੇ ਨੇ ਮੰਗਣ ਵਾਸਤੇ। ਉਹਨਾਂ ਨੂੰ ਕਹਿੰਦਾ ਜੋ ਹੈ ਮੈਨੂੰ ਦੇ ਦਿਓ। ਉਹਨਾਂ ਆਖਿਆ ਸਾਡੇ ਕੋਲ ਤੇ ਆਹ ਹੀ ਨੇ, ਪੈਸਾ ਕੋਈ ਨਹੀਂ, ਅਜੇ ਤੇ ਜਾ ਰਹੇ ਹਾਂ ਮੰਗਣ, ਤੈਨੂੰ ਲਿਆ ਕੇ ਦੇ ਦਿੰਦੇ ਹਾਂ ਸਾਰਾ ਕੁਝ, ਤੈਨੂੰ ਨਹੀਂ ਮਿਲਿਆ। ਇਲਾਕੇ 'ਚ ਹੀ ਬੜਾ ਮਸ਼ਹੂਰ ਸੀ, ਜਾਣਦੇ ਸਨ ਕਿ ਇਹ ਬਾਲਮਿਕ ਡਾਕੂ ਹੈ, ਬਟਵਾਰਾ ਹੈ। ਕਹਿੰਦਾ ਨਹੀਂ, ਤੁਸੀਂ ਪਤਾ ਨਹੀਂ ਵਾਪਸ ਆਓ ਕਿ ਨਾ, ਮੈਨੂੰ ਇਹ ਲੋਟੇ ਦੇ ਦਿਓ, ਮੈਂ ਵੇਚ ਕੇ ਸਮਾਨ ਲੈ ਜਾਵਾਂਗਾ ਸੌਦਾ ਆਪਣੇ ਘਰ ਦਾ। ਉਹਨਾਂ ਆਖਿਆ ਸੱਜਣਾ, ਇਹ ਤੇ ਸਾਡੇ ਮੰਗਣ ਦਾ ਜ਼ਰੀਆ, ਇਹ ਸਾਡੇ ਕੋਲ ਨਾ ਹੋਏ ਤੇ ਸਾਨੂੰ ਦਾਨ ਦੱਖਣਾ ਕੌਣ ਦੇਵੇਗਾ? ਤੇਰੇ ਨਾਲ ਵਾਅਦਾ ਰਿਹਾ, ਝੂਠ ਨਹੀਂ ਬੋਲਦੇ, ਰੱਬ ਦੀ ਬੰਦਗੀ ਕਰਨ ਵਾਲੇ ਹਾਂ, ਜੋ ਲਿਆਵਾਂਗੇ ਮੰਗ ਕੇ ਤੈਨੂੰ ਦੇ ਦਿਆਂਗੇ, ਸਾਡੀ ਜਿੰਦ ਬਖਸ਼। ਪਰ ਇੱਕ ਗੱਲ ਅਸੀਂ ਪੁੱਛਣੀ ਚਾਹੁੰਦੇ ਹਾਂ ਵੀ ਪਰਿਵਾਰ ਵਾਲੇ ਇੱਕ ਮੰਨਣਾ ਹੈ, ਸਾਡੇ ਆਖੇ ਲੱਗ ਕੇ ਜਾਂ ਪਰਿਵਾਰ ਨੂੰ ਪੁੱਛ ਕੇ ਆ, ਜੇ ਚੋਰੀ ਦੇ ਦੋਸ਼ ਵਿੱਚ ਤੂੰ ਫੜਿਆ ਗਿਆ ਤੇਰਾ ਸਾਥ ਦੇਣਗੇ? ਇਹ ਕਹਿੰਦਾ ਵੀ ਮੈਨੂੰ ਭਜਾਉਣ ਦਾ ਬੜਾ ਵਧੀਆ ਤਰੀਕਾ ਲੱਭਾ ਹੈ ਕਿ ਮੈਂ ਚਲਾ ਜਾਵਾਂਗਾ, ਤੁਸੀਂ ਦੌੜ ਜਾਓਗੇ। ਇਹਨੇ ਆਪਣੇ ਰੱਸੇ ਨਾਲ ਤਿੰਨਾਂ ਨੂੰ ਬੰਨ੍ਹਿਆ, ਘਰ ਗਿਆ, ਮਾਤਾ ਪਿਤਾ ਤੋਂ ਲੈ ਕੇ ਬੱਚਿਆਂ ਤੱਕ ਸਾਰਿਆਂ ਨਾਲ ਮਸ਼ਵਰਾ ਕੀਤਾ ਵੀ ਮੈਂ ਜੇ ਇਸ ਤਰ੍ਹਾਂ ਦੋਸ਼ ਵਿੱਚ ਫੜਿਆ ਜਾਵਾਂ ਮੇਰੀ ਸਜ਼ਾ 'ਚ ਕੋਈ ਭੁਗਤੇਗਾ? ਉਹਨਾਂ ਸਾਰਿਆਂ ਦੀ ਇੱਕ ਆਵਾਜ਼ ਸੀ। ਗੁਰਬਾਣੀ ਤੇ ਕਹਿੰਦੀ ਨਹੀਂ ਤੇਰੇ ਸਾਥੀ ਪਰਲੋਕ ਵਿੱਚ ਨਹੀਂ, ਇੱਥੇ ਵੀ ਨਹੀਂ ਬਣਦੇ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਦੀਜੈ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਆਵੈ। ਸਭ ਆਖਿਆ ਕਹਿਤ ਕਬੀਰ ਕੋਈ ਨੇ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਕਿਤੇ ਬਾਬੇ ਨੇ ਬਾਣੀ 'ਚ ਇਹ ਗੱਲ ਆਖੀ ਵੀ ਤੂੰ ਇਹਨਾਂ ਨੂੰ ਆਪਣੇ ਸਮਝੀ ਬੈਠਾ ਹੈ, ਮੇਰੇ ਸੰਬੰਧੀ, ਮੇਰਾ ਪਰਿਵਾਰ, ਮੇਰੇ ਪੁੱਤਰ ਧੀਆਂ, ਮੇਰੇ ਭਰਾ। ਉਹ ਕਹਿੰਦੇ ਨੇ ਤੇਰੇ ਨਾਲ ਹਜ਼ਾਰ ਲੋਕਾਂ ਦੀ ਜਾਣ ਪਛਾਣ ਹੋਏਗੀ। ਸੱਜਣਾ, ਮੈਂ ਸਾਰੇ ਜਗਤ ਨੂੰ ਚੰਗੀ ਤਰ੍ਹਾਂ ਪੜਤਾਲ ਕੇ ਵੇਖਿਆ। ਕਬੀਰ ਸਭ ਜਗ ਹਉ ਫਿਰਿਓ ਮੰਡਲ ਕੰਧ ਚੜਾਏ, ਮੋਢੇ ਤੇ ਘੋਲ ਪਾ ਕੇ ਮੈਂ ਸਾਰੇ ਜਗਤ ਨੂੰ ਵਰਚਿਆ, ਚੰਗੀ ਤਰ੍ਹਾਂ ਵੇਖਿਆ, ਕੋਈ ਕਾਹੂ ਕੋ ਨਹੀਂ, ਸਭ ਡਿੱਠੀ ਠੋਕ ਵਜਾਏ। ਬਸ ਸਾਰੇ ਮਤਲਬ ਦੇ ਸਾਥੀ ਨੇ, ਕੋਈ ਕਿਸੇ ਦਾ ਨਹੀਂ ਬਣਦਾ, ਇਹ ਤੇ ਸੁੱਖਾਂ ਦੇ ਸਾਥੀ ਹਨ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸਭ ਸੰਗ ਛਾੜਤ, ਕੋ ਨਾ ਆਵਤ ਨੇਰੈ। ਵਾਪਸ ਆ ਗਿਆ। ਜਦੋਂ ਘਰ ਵਾਲੇ ਆਖਿਆ ਵੀ ਅਸੀਂ ਕਿਉਂ, ਆ ਕੇ ਰੱਸੇ ਖੋਲ੍ਹ ਦਿੱਤੇ। ਉਹਨੇ ਆਖਿਆ, ਕਿਉਂ ਖੋਲ੍ਹ ਰਿਹਾ? ਕੀ ਆਖਿਆ ਘਰ ਵਾਲਿਆਂ ਨੇ? ਕਹਿੰਦਾ, ਬਸ ਕੁਝ ਨਹੀਂ ਦੱਸਾਂ, ਨੂੰ ਦੱਸੋ ਵੀ ਮੈਂ ਜਿਹੜੇ ਪਾਪ ਕੀਤੇ ਨੇ ਬਖਸ਼ੇ ਕਿਵੇਂ ਜਾਣਗੇ। ਦਿਮਾਗ ਪੁੱਠਾ ਸੀ, ਚੋਰ ਸੀ। ਸੱਜਣ ਠੱਗ ਠੱਗੀਆਂ ਕਰਦਾ। ਜਿਹੜੇ ਚੋਰ ਨੇ ਇਹਨਾਂ ਦਾ ਦਿਲ ਸਾਡੇ ਨਾਲੋਂ ਚਾਰ ਗੁਣਾ ਵੱਧ ਹੁੰਦਾ, ਬੜੇ ਤਕੜੇ ਹੁੰਦੇ ਨੇ। ਮਾੜਾ ਬੰਦਾ ਚੋਰੀ ਠੱਗੀ ਦਾ ਕੰਮ ਨਹੀਂ ਕਰ ਸਕਦਾ, ਇਹਦੇ ਲਈ ਮਜ਼ਬੂਤ ਦਿਲ ਚਾਹੀਦਾ। ਉਹਨਾਂ ਆਖਿਆ, ਮਰਾਂ ਮਰਾਂ ਕਰਿਆ ਕਰ। ਜਦੋਂ ਇਹ ਰਾਮ ਰਾਮ ਵਿੱਚ ਅਸਲੀ ਅੱਖਰ ਦੱਸ ਦਿੱਤਾ ਵੀ ਰਾਮ ਰਾਮ ਹੈ, ਜਦੋਂ ਆਪਣੇ ਆਪ ਤੇਰੇ ਮੁਖੋਂ ਰਾਮ ਰਾਮ ਨਿਕਲਿਆ, ਸਮਝੀ ਤੇਰਾ ਸਿਮਰਨ ਸੰਪੂਰਨ ਹੋ ਗਿਆ। ਜਾਂ ਸਮਝੋ ਵੀ ਰਾਮ ਰਾਮ ਦਾ ਚਿੰਤਨ ਦਿੱਤਾ, ਇੱਕ ਚੋਰ ਦੇ ਅੰਦਰ ਇੰਨਾ ਗਿਆਨ ਆ ਗਿਆ, ਆਤਮਿਕ ਪੱਖ ਇੰਨਾ ਉੱਚਾ ਹੋ ਗਿਆ ਵੀ ਦਸ ਹਜ਼ਾਰ ਸਾਲ ਬਾਅਦ ਵਿੱਚ ਜੋ ਕੁਝ ਵਾਪਰਨਾ ਹੈ ਉਹ ਇਹਨੇ ਲਿਖ ਦਿੱਤਾ, ਜੋ ਰਮਾਇਣ ਦੇ ਵਿੱਚ ਦਰਜ ਹੈ। ਪਹਿਲੀ ਰਮਾਇਣ ਇਹਦੀ ਸੀ, ਜੋ ਕਿ ਦਸ ਹਜ਼ਾਰ ਸਾਲ ਬਾਅਦ ਵਿੱਚ ਵਾਪਰਨ ਵਾਲਾ ਹੈ, ਆਉਣ ਵਾਲਾ ਸਮਾਂ ਇਹਨੇ ਲਿਖ ਦਿੱਤਾ। ਭਵਿੱਖ ਬਾਰੇ ਇਹਦੀ ਜਾਣਕਾਰੀ ਹੋ ਗਈ। ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਤਰ ਗਏ ਲੋਕ ਨਾਮ ਜਪ ਕੇ, ਤੂੰ ਕਿਉਂ ਨਹੀਂ ਜਪਦਾ? ਫਿਰ ਜ਼ਿਕਰ ਕਰਦੇ ਨੇ ਵੀ ਇਹ ਸਾਰੇ ਜਪ ਰਹੇ ਨੇ। ਸਿੱਧ ਸਮਾਧ ਜਪਿਓ ਲਿਵ ਲਾਈ, ਸਾਧਕ ਮੁਨ ਜਪਿਆ। ਸਿੱਧ ਕਹਿੰਦੇ ਨੇ ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਲਿਵ ਲਾ ਕੇ ਜਪ ਰਹੇ ਨੇ। ਹੇ ਮਨ, ਸਿੱਧ ਸਮਾਧੀ ਲਾ ਕੇ ਸੁਰਤ ਜੋੜ ਕੇ ਜਪਦੇ ਨੇ। ਸਾਧਕ ਤੇ ਮੁਨੀ ਜਪਦੇ ਰਹੇ ਹਨ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦਿਕ ਰਵਿਆ। ਜਤੀਆਂ ਨੇ ਪ੍ਰਭੂ ਦਾ ਧਿਆਨ ਧਰਿਆ, ਸਤੀਆਂ ਨੇ, ਸੰਤੋਖੀਆਂ ਨੇ ਰੱਬ ਦਾ ਧਿਆਨ ਧਰਿਆ, ਇੰਦਰਾਦਿਕ ਦੇਵਤਿਆਂ ਨੇ ਮੂੰਹੋਂ ਪ੍ਰਭੂ ਦਾ ਨਾਮ ਜਪਿਆ। ਸ਼ਰਨ ਪਰੇ ਜਪਿਓ ਤੇ ਪਾਏ, ਗੁਰਮੁਖ ਪਾਰ ਪਿਆ। ਹੇ ਮਨ, ਜਿਹੜੇ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੀ ਸ਼ਰਨ ਪਏ, ਜਿਨ੍ਹਾਂ ਨੇ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਨਾਮ ਜਪਿਆ, ਉਹ ਪ੍ਰਮਾਤਮਾ ਨੂੰ ਪਿਆਰੇ ਲੱਗੇ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ। ਤਾਂ ਤੇ ਸਤਿਗੁਰੂ ਬਾਣੀ 'ਚ ਕਹਿੰਦੇ ਨੇ, ਮਨਾ ਤੂੰ ਵੀ ਜਪਿਆ ਕਰ। ਸੁਰ ਨਰ ਗਣ ਗੰਧਰਬੇ ਜਪਿਓ, ਰਿਖ ਬਪਰੈ ਹਰ ਗਾਇਆ। ਅੱਗੇ ਫਿਰ ਦੱਸਿਆ, ਕਹਿਣ ਲੱਗੇ ਇਹਨਾਂ ਸਾਰਿਆਂ ਨੇ ਜਪਿਆ ਹੈ। ਹੇ ਮਨ, ਦੇਵਤਿਆਂ ਨੇ, ਮਨੁੱਖਾਂ ਨੇ, ਸ਼ਿਵ ਜੀ ਦੇ ਉਪਾਸਕ ਗਣਾਂ ਨੇ, ਦੇਵਤਿਆਂ ਦੇ ਰਾਗੀਆਂ ਨੇ, ਗੰਧਰਵ ਰਾਗੀਆਂ ਨੂੰ ਕਹਿੰਦੇ ਨੇ। ਵਿਚਾਰੇ ਧਰਮਰਾਜ ਨੇ ਹਰੀ ਦੇ ਗੁਣ ਗਾਏ। ਸ਼ੰਕਰ ਬ੍ਰਹਮੈ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਸ਼ਿਵ ਨੇ, ਬ੍ਰਹਮਾ ਨੇ, ਦੇਵਤਿਆਂ ਨੇ ਮੂੰਹੋਂ ਹਰੀ ਦਾ ਨਾਮ ਜਪਿਆ ਹੈ। ਹਰ ਹਰ ਨਾਮ ਜਿਨਾ ਮਨ ਭੀਨਾ, ਤੇ ਗੁਰਮੁਖ ਪਾਰ ਪਿਆ। ਹੇ ਮਨ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਦਾ ਮਨ ਪਰਮਾਤਮਾ ਦੇ ਨਾਮ ਰਸ ਵਿੱਚ ਭਿੱਜ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਕੋਟ ਕੋਟ ਤੇਤੀਸ ਧਿਆਇਓ, ਹਰ ਜਪਤਿਆਂ ਅੰਤ ਨ ਪਾਇਆ। ਹੇ ਮਨ, ਤੇਤੀ ਕਰੋੜ ਦੇਵਤਿਆਂ ਨੇ ਪਰਮਾਤਮਾ ਦੇ ਨਾਮ ਜਪਿਆ ਹੈ। ਹਰ ਨਾਮ ਜਪਣ ਵਾਲਿਆਂ ਦੀ ਗਿਣਤੀ ਦਾ ਅੰਤ ਨਹੀਂ ਪੈ ਸਕਦਾ।
ਵੇਦ ਪੁਰਾਣ ਸਿਮਰਤ ਹਰ ਜਪਿਆ, ਮੁਖ ਪੰਡਿਤ ਹਰ ਗਾਇਆ। ਸਾਹਿਬ ਕਹਿਣ ਲੱਗੇ, ਸੱਜਣਾ ਚੇਤੇ ਰੱਖੀ, ਵੇਦ ਪੁਰਾਣ ਸਿਮਰਤੀਆਂ ਇਹ ਸਾਰੇ ਧਾਰਮਿਕ ਪੁਸਤਕਾਂ ਲਿਖਣ ਵਾਲਿਆਂ ਨੇ ਪਰਮੇਸ਼ਰ ਦਾ ਪਹਿਲੋਂ ਚਿੰਤਨ ਕੀਤਾ। ਪੰਡਤਾਂ ਨੇ ਮੁਖੋਂ ਪ੍ਰਭੂ ਦੀ ਸਿਫਤ ਦਾ ਗੀਤ ਗਾਇਆ। ਨਾਮ ਰਸਾਲ ਜਿਨ੍ਹਾਂ ਮਨ ਵਸਿਆ ਤੇ ਗੁਰਮੁਖ ਪਾਰ ਪਿਆ। ਹੇ ਮਨ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਦੇ ਮਨ ਵਿੱਚ ਸਾਰੇ ਰਸਾਂ ਦਾ ਸੋਮਾ ਨਾਮ ਰਸਾਲ ਹਰ ਨਾਮ ਟਿਕ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਅਨੰਤ ਤਰੰਗੀ ਨਾਮ ਜਿਨ ਜਪਿਆ, ਮੈਂ ਗਣਤ ਨ ਕਰ ਸਕਿਆ। ਸਭ ਆਖਿਆ, ਹੇ ਮਨ, ਬੇਅੰਤ ਰਚਨਾ ਦੇ ਮਾਲਕ ਪਰਮਾਤਮਾ ਦਾ ਨਾਮ ਜਿਨ੍ਹਾਂ ਪ੍ਰਾਣੀਆਂ ਨੇ ਜਪਿਆ, ਮੈਂ ਉਹਨਾਂ ਦੀ ਗਿਣਤੀ ਨਹੀਂ ਕਰ ਸਕਦਾ। ਉਹਨਾਂ ਨੂੰ ਕਿਹਾ ਜੀ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਕਿ ਉਹ ਅਣਗਿਣਤ ਨੇ। ਜਪਣ ਵਾਲੇ ਵੀ, ਮੂਰਖਾਂ ਦੀ ਗਿਣਤੀ ਵੀ ਬਾਬੇ ਨੇ ਅਣਗਿਣਤ ਦੱਸੀ। ਤੇ ਨਾਵਾਂ ਦੀ ਗੱਲ ਜਦੋਂ ਆਖੀ ਨਾ, ਉਹਨਾਂ ਆਖਿਆ ਵੀ ਤੇਰੇ ਨਾਮ ਹੀ ਅਸੰਖ ਨਾਮ, ਤੇਰੇ ਥਾਂ ਵੀ ਬੜੇ ਨੇ, ਅਸੰਖ ਥਾਮ। ਵੀ ਇਹ ਨਹੀਂ ਵੀ ਤੂੰ ਇੱਕ ਥਾਂ ਤੇ, ਸਾਰੇ ਥਾਵਾਂ ਤੇ ਤੂੰ ਰਮਿਆ, ਟਿਕਿਆ ਹੋਇਆ ਹੈ, ਉਹਨਾਂ ਦੀ ਵੀ ਗਿਣਤੀ ਨਹੀਂ। ਇੱਥੇ ਸਾਹਿਬ ਕਹਿਣ ਲੱਗੇ, ਚੇਤੇ ਰੱਖੀ, ਜਦੋਂ ਤੂੰ ਉਸ ਮਾਲਕ ਦਾ ਆਰਾਧਨਾ ਕਰੇਗਾ ਜਿਹੜਾ ਸਦਾ ਤੇਰੀ ਜ਼ਿੰਦਗੀ ਦੇ ਵਿੱਚ ਰਮਿਆ ਹੋਇਆ, ਹਰ ਥਾਂ ਤੇ ਮੌਜੂਦ ਹੈ, ਉਹਦੇ ਜਪਣ ਵਾਲਿਆਂ ਦੀ ਗਿਣਤੀ ਕੋਈ ਨਹੀਂ। ਗੋਬਿੰਦ ਕਿਰਪਾ ਕਰੇ ਥਾਇ ਪਾਏ, ਜੋ ਹਰ ਪ੍ਰਭ ਮਨ ਭਾਇਆ। ਜਿਹੜੇ ਪ੍ਰਾਣੀ ਪ੍ਰਮਾਤਮਾ ਦੇ ਮਨ ਵਿੱਚ ਭਾ ਜਾਂਦੇ ਨੇ, ਪ੍ਰਮਾਤਮਾ ਕਿਰਪਾ ਕਰਕੇ ਉਹਨਾਂ ਦੀ ਸੇਵਾ ਭਗਤੀ ਪ੍ਰਵਾਨ ਕਰ ਲੈਂਦਾ ਹੈ। ਗੁਰ ਧਾਰ ਕਿਰਪਾ ਹਰਿ ਨਾਮ ਦ੍ਰਿੜਾਇਓ, ਜਨ ਨਾਨਕ ਨਾਮ ਲਿਆ। ਹੇ ਨਾਨਕ, ਗੁਰੂ ਨੇ ਕਿਰਪਾ ਕਰਕੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪੱਕਾ ਕਰ ਦਿੱਤਾ, ਉਹਨਾਂ ਨੇ ਹੀ ਪਰਮੇਸ਼ਰ ਦਾ ਚਿੰਤਨ ਕੀਤਾ ਹੈ, ਉਹਨਾਂ ਨੇ ਹੀ ਪਰਮੇਸ਼ਰ ਦੀ ਆਰਾਧਨਾ ਕੀਤੀ ਹੈ। ਗੁਰੂ ਰਹਿਮ ਕਰੇ, ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਏ। ਅਸੀਂ ਮਾਲਕ ਦਾ ਚਿੰਤਨ ਕਰਕੇ, ਪਰਮੇਸ਼ਰ ਦੀ ਆਰਾਧਨਾ ਕਰਕੇ, ਪਰਮੇਸ਼ਰ ਦੀ ਬੰਦਗੀ ਕਰਕੇ ਪਰਮੇਸ਼ਰ ਤੋਂ ਸਦੀਵੀ ਸੁੱਖਾਂ ਦੇ ਪਾਤਰ ਬਣ ਸਕੀਏ। ਇਹ ਸਾਹਿਬਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।